ਕਿਸਾਨ ਵੀਰੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਹੈ ਜੀ ਅੱਜ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਮੰਡੀ। ਟਾਈਮ ਜਿਹੜਾ ਜੀ ਉਹ ਸੱਤ ਵੱਜ ਗਏ ਜੀ ਪੂਰੇ ਤੇ ਬੋਲੀ ਸ਼ੁਰੂ ਹੋਣ ਲੱਗੀ ਹੈ ਜੀ। ਤੇ ਅੱਜ ਟਰਾਲੀਆਂ ਆਈਆਂ ਚਾਰ ਜੀ। ਤੇ ਲਓ ਜੀ, ਪਹਿਲੀ ਬੋਲੀ ਤੋਂ ਟਰਾਲੀ ਤੋਂ ਕਰਦੇ ਹਾਂ ਬੋਲੀ ਸ਼ੁਰੂ। ਦੇਖਦੇ ਹਾਂ ਅੱਜ ਤੂੜੀ ਕੀ ਰੇਟ ਜਾਂਦੀ ਹੈ। ਅੱਜ ਗਾਹਕ ਵਾਹਵਾ ਲੱਗਦੇ ਆ ਤੇ ਬਾਕੀ ਫਿਰ ਦੇਖਦੇ ਹਾਂ, ਵੀਡੀਓ ਨਾਲ ਜੁੜੇ ਰਹੋ। ਲਓ ਜੀ, ਇੱਕ ਮਿੰਟ ਰਹਿ ਗਿਆ ਬਸ, ਇੱਕ ਮਿੰਟ ਦੀ ਵੇਟ ਆ ਤੇ ਬੋਲੀ ਸ਼ੁਰੂ ਹੋ ਜੂਗੀ ਜੀ। ਬਸ ਸਕਿੰਟਾਂ ਦੀ ਗੱਲ ਆ ਜੀ।
ਆਉਂਦਾ ਟਾਈਮ ਤੇ ਆਓ। ਆ ਗਿਆ ਤੈਨੂੰ ਕਿਆ ਕਿਹਾ ਸੀ, ਆ ਗਿਆ ਨਾ।
ਪੂਰੇ ਬਈ ਟਾਈਮ ਦੇ ਜਿਹੜੇ ਪਾਬੰਦ ਆ ਬੰਦੇ। ਇੱਕ ਮਿੰਟ ਬਾਕੀ ਆ ਤਾਂ ਇੱਕ ਮਿੰਟ ਲੇਟ ਸ਼ੁਰੂ ਕਰਾਂਗੇ ਬੋਲੀ ਜੀ। ਪੂਰੇ ਸੱਤ ਵਜੇ ਹੁੰਦੀ ਹੈ ਜੀ, ਪੂਰੇ ਨੈਟ।
ਬੋਲੋ ਬਾਈ। ਤਿੰਨ ਸੌ, ਪੰਜ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਚਾਰ ਸੌ ਦਸ ਰੁਪਏ। ਬੋਲਣਾ ਬਾਈ ਕਿ ਨਾ? ਚਾਰ ਸੌ ਦਸ ਰੁਪਏ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਚਾਰ ਸੌ ਤੇ ਦਸ ਰੁਪਏ ਲੱਗ ਗਈ ਜੀ। ਤੇ ਟਰਾਲੀਆਂ ਰਹਿ ਗਈਆਂ ਤਿੰਨ ਹੋਰ।
ਇਹਦੀ ਬਾਈ ਟਰਾਲੀ ਕੀ ਆ ਬਾਈ ਆਪਣੀ? ਆ ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ। ਬੋਲਣਾ ਬਾਈ ਕਿ ਨਾ? ਚਾਰ ਸੌ ਰੁਪਏ ਬਾਈ ਜੀ।
ਲਓ ਜੀ, ਦੂਜੀ ਟਰਾਲੀ ਲੱਗੀ, ਚਾਰ ਸੌ ਰੁਪਇਆ ਲੱਗੀ ਜੀ ਦੂਜੀ ਟਰਾਲੀ ਵੀ। ਤੇ ਰੇਟ ਅੱਜ ਹੈਗਾ ਜੀ ਚਾਰ ਸੌ ਤੱਕ ਪਹੁੰਚ ਗਿਆ। ਤੇ ਲਓ ਜੀ, ਦੋ ਨਗ ਰਹਿ ਗਏ ਹੋਰ ਜੀ, ਇੱਕ ਆ ਛੋਟਾ ਹਾਥੀ ਆ ਤੇ ਇੱਕ ਪਰਲੇ ਪਾਸੇ ਟਰਾਲੀ ਆ।
ਨਾਲ ਚਾਰ ਹੀ ਚਾਰ
ਕੋਈ ਫਾਇਦਾ ਨਹੀਂ ਲੋਕਾਂ ਦੇ।
ਕਿਹਦੀ ਆ ਬਈ ਗੱਡੀ?
ਆਪਣੀ
ਅੰਦਰ ਦੀ ਬਾਹਰ ਦੀ?
ਅੰਦਰ ਦੀ ਜੀ, ਅੰਦਰ ਦੀ ਪੱਚੀ ਪੰਡਾ।
ਅੰਦਰ ਦੀ ਤੂੜੀ ਬੋਲੋ ਬਾਈ। ਆ ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਣਾ ਬਾਈ ਜੀ ਨੇ। ਤਿੰਨ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪਚਾਨਵੇਂ ਰੁਪਏ ਲੱਗ ਗਏ ਜੀ। ਤੇ ਇੱਕ ਟਰਾਲੀ ਲੱਗੀ ਚਾਰ ਸੌ ਜੀ, ਇੱਕ ਤਿੰਨ ਸੌ ਪਚਾਨਵੇਂ ਜੀ। ਲਓ ਜੀ, ਇੱਕ ਨਗ ਰਹਿ ਗਿਆ, ਉਹ ਦੇਖਦੇ ਹਾਂ।
ਇਹਨਾਂ ਨੂੰ ਦੇ ਦਿਓ।